ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵੀ ਸ਼ੁਰੂਆਤ ਕੀਤੀ ਹੈ ਜੀ ਖੇਤੀ ਦੇ ਕੰਮਾਂ ਤੋਂ। ਗੁਰਪ੍ਰੀਤ ਕੱਢ ਰਹੇ ਸੀ ਟਰੈਕਟਰ ਤੇ ਟਰਾਲੀ, ਹੈ ਨਾ, ਕਿਉਂਕਿ ਇਹ ਟਰਾਲੀ 'ਚ ਹੈਗੀ ਆ ਜੀ ਜਿਉਂ। ਕੱਲ੍ਹ ਆਪਾਂ ਜਿਉਂ ਵੀ ਵੱਢ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਦੇਵੇ, ਹੈ ਨਾ, ਵੀ ਸਾਰੀ ਫਸਲ ਆਪਣੇ ਸੁੱਖੀ ਸਾਂਦੀ ਘਰੇ ਆ ਗਈ। ਕੁਛ ਘਰੇ ਜਿਹੜੀ ਆਪਾਂ ਨੂੰ ਜ਼ਰੂਰਤ ਸੀ ਉਹ ਆਪਾਂ ਘਰੇ ਰੱਖ ਲਈ, ਜਿਹੜੀ ਨਹੀਂ ਲੋੜ ਸੀਗੀ ਉਹ ਆਪਾਂ ਮੰਡੀ ਦੇ ਵਿੱਚ ਲਾ ਦਿੱਤੀ ਹੈ। ਚਲੋ 2-4 ਦਿਨਾਂ 'ਚ ਵਿਕ ਜੂਗੀ। ਹਜੇ ਜਿਹੜਾ ਮੰਡੀ ਦਾ ਕੰਮ ਹੈ ਸਾਡੇ ਬਹੁਤ ਜ਼ਿਆਦਾ ਸਲੋਅ ਹੈ, ਇੱਥੇ ਲੇਬਰ ਵੀ ਘੱਟ ਆ ਤੇ ਤੋਲ ਵਗੈਰਾ ਹਜੇ ਨਹੀਂ ਲੱਗਦਾ, ਮੈਨੂੰ ਲੱਗਦਾ 7-8 ਦਿਨ ਲੱਗ ਜਾਣਗੇ। ਚਲੋ ਇੰਨੇ ਆਪਾਂ ਤੂੜੀ ਦਾ ਕੰਮ ਨਿਬੜ ਜੂ। ਅੱਜ ਤੂੜੀ ਬਣਾ ਰਹੇ ਨੇ, ਦੋ ਮਸ਼ੀਨਾਂ ਨੇ, ਹਨਾ। ਤੇ ਉਸ ਤੋਂ ਬਾਅਦ ਵਾਹ ਵਹਾਈ ਦਾ, ਮੱਕੀ ਬੀਜਣੀ ਹੈ। ਤੇ ਹੁਣ ਜਿੰਨਾ ਟਾਈਮ ਤੱਕ ਝੋਨਾ ਨਹੀਂ ਲੱਗਦਾ ਤੇ ਝੋਨੇ ਨੂੰ ਪਾਣੀ ਧਾਣੀ ਖੜਨ ਨਹੀਂ ਲੱਗਦਾ ਵਿੱਚ, ਉਨਾ ਟਾਈਮ ਇੱਕ ਦਿਨ ਦਾ ਵੀ ਟਾਈਮ ਨਹੀਂ ਹੈਗਾ। ਚਲੋ ਪਰਮਾਤਮਾ ਤੰਦਰੁਸਤੀਆਂ ਦੇਵੇ ਜੀ, ਕੰਮ ਦੇਵੇ, ਬਰਕਤਾਂ ਪਾਵੇ ਕਮਾਈਆਂ ਦੇ ਵਿੱਚ। ਜਿਵੇਂ ਹੁਣ ਕਿਸੇ ਦੀ ਅੱਗ ਲੱਗ ਗਈ, ਕਿਤੇ ਗੜੇਮਾਰੀ ਹੋ ਗਈ, ਹਨਾ, ਵੀ ਕਿੰਨਾ ਦੁੱਖ ਹੁੰਦਾ। ਪਰਮਾਤਮਾ ਸੁੱਖੀ ਸਾਂਦੀ ਜਿਹੜੀ ਚੀਜ਼ ਨੂੰ ਬੀਜਦੇ ਆ ਉਹਨੂੰ ਸੁੱਖੀ ਸਾਂਦੀ ਵੱਢੀਏ, ਆਪਦੇ ਘਰੇ ਆਵੇ, ਇਸ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ ਹੁੰਦੀ। ਕਿਉਂਕਿ ਇੱਕ ਇੱਕ ਦਿਨ ਪਤਾ ਇੰਨੇ ਸੁਪਨੇ ਲਾਏ ਹੁੰਦੇ ਆ ਵੀ ਕਣਕ ਆਊਗੀ, ਝੋਨਾ ਆਊਗਾ, ਨਰਮਾ ਚੁਗਾਂਗੇ, ਨਰਮਾ ਚੁਗ ਕੇ ਵੇਚ ਕੇ ਆਉਣਾ, ਆਹ ਐਂ ਕਰਾਂਗੇ, ਮੱਕੀ ਵੱਢ ਕੇ ਕੁਛ ਘਰੇ ਰੱਖਣੀ ਆ, ਕੁਛ ਵੇਚਣੀ ਆ, ਬੱਚਿਆਂ ਦੀ ਫੀਸਾਂ ਭਰਨੀਆਂ ਨੇ, ਬੱਚਿਆਂ ਨੂੰ ਕੁਛ ਲਿਆ ਕੇ ਦੇਣਾ, ਹਨਾ, ਘਰ ਦੀ ਕਬੀਲਦਾਰੀ, ਆੜ੍ਹਤੀਏ ਦੇ ਪੈਸੇ, ਕਿੰਨਾ ਕੁਛ ਹੁੰਦਾ ਵੀ ਆਪਾਂ ਕਿੰਨੀਆਂ ਆਸਾਂ ਉਮੀਦਾਂ ਰੱਖਦੇ ਹਾਂ। ਪਰ ਜਦੋਂ ਕੋਈ ਕੁਦਰਤੀ ਆਫਤ ਆ ਜੇ ਨਾ, ਉਦੋਂ ਕਿਸਾਨ ਦੇ ਨਾਲ ਕੋਈ ਨਹੀਂ ਖੜਦਾ। ਉਦੋਂ ਬਹੁਤ ਐਂ ਲੱਗਦਾ ਵੀ ਹਾਏ ਇਹ ਕੰਮ ਸਭ ਤੋਂ ਮਾੜਾ। ਪਰ ਇਹ ਕੰਮ ਸਭ ਤੋਂ ਮਾੜਾ ਨਹੀਂ ਜੀ, ਅਸੀਂ ਸਭ ਦਾ ਪੇਟ ਭਰਦੇ ਹਾਂ। ਤਾਂ ਬਾਬੇ ਨਾਨਕ ਨੇ ਵੀ ਕਿਹਾ, ਕਹਿੰਦਾ ਉੱਤਮ ਖੇਤੀ, ਹਨਾ, ਮੱਧਮ ਵਪਾਰ। ਤਾਂ ਵਪਾਰ ਹੈ ਜਿਹੜਾ ਉਹ ਮੱਧਮ ਹੈ ਤੇ ਨੀਚ ਚਾਕਰੀ। ਸਭ ਤੋਂ ਜਿਹੜਾ ਨੀਚੇ ਵਾਲਾ ਕੰਮ ਪਰਮਾਤਮਾ ਨੇ ਦਿੱਤਾ ਸੀ ਬਾਬੇ ਨਾਨਕ ਨੇ, ਕਹਿੰਦਾ ਵੀ ਉਹ ਚਾਕਰੀ ਨੌਕਰੀ ਕਰਨਾ ਗਾ। ਤਾਂ ਅਸੀਂ ਹੁਣ ਕੀ ਕੀਤਾ, ਇਹੋ ਜਿਹੀਆਂ ਸਰਕਾਰਾਂ ਦੀਆਂ ਨੀਤੀਆਂ ਤੋਂ ਤੰਗ ਆ ਕੇ, ਹਨਾ, ਜਦੋਂ ਕੁਦਰਤੀ ਆਫਤ ਆ ਜਾਂਦੀ ਉਦੋਂ ਸਾਨੂੰ ਕੋਈ ਚੀਜ਼ ਮਤਲਬ ਸਰਕਾਰ ਕੰਨੀਓਂ ਮੁਹੱਈਆ ਨਹੀਂ ਕਰਾਈ ਜਾਂਦੀ। ਉਹੋ ਜਿਹੀਆਂ ਕੰਮਾਂ ਤੋਂ ਅਸੀਂ ਤੰਗ ਆ ਕੇ ਸਾਨੂੰ ਇਹ ਲੱਗਦਾ ਵੀ ਖੇਤੀ ਕਰਨਾ ਮਾੜਾ। ਅਸੀਂ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਨੌਕਰੀਆਂ 'ਤੇ ਲਵਾਉਣਾ ਚਾਹੁੰਦੇ ਹਾਂ, ਖੇਤੀ ਨਹੀਂ ਕਰਵਾਉਣਾ ਚਾਹੁੰਦੇ, ਹਨਾ। ਤੇ ਫਿਰ ਉਸ ਤੋਂ ਬਾਅਦ ਅਸੀਂ ਵਪਾਰ ਨੂੰ ਚੁਣਦੇ ਹਾਂ, ਤੀਜੇ ਨੰਬਰ 'ਤੇ ਜਾ ਕੇ ਅਸੀਂ ਖੇਤੀ ਚੁਣਦੇ ਹਾਂ। ਜੋ ਸਾਨੂੰ ਬਾਬਾ ਨਾਨਕ ਕਹਿ ਕੇ ਗਿਆ, ਅਸੀਂ ਉਸ ਦੇ ਉਲਟ ਹੋ ਗਏ। ਤੇ ਜਦੋਂ ਹਾਂ ਖੇਤੀ ਦੇ ਵਿੱਚ ਕੋਈ ਖੇਤੀ, ਜਿਵੇਂ ਅਸੀਂ ਕਹਿ ਦਿੰਦੇ ਹਾਂ ਨਾ ਮਿੱਟੀ ਨਾਲ ਮਿੱਟੀ ਹੋਣਾ, ਨਹੀਂ, ਮਿੱਟੀ ਨਾਲ ਮਿੱਟੀ ਹੋਣਾ ਨਹੀਂ ਹੈਗਾ ਖੇਤੀ। ਖੇਤੀ ਬਹੁਤ ਵਧੀਆ ਧੰਦਾ ਜੇ ਤਰੀਕੇ ਦੇ ਨਾਲ ਕਰੀਏ ਤੇ ਜੇ ਸਰਕਾਰਾਂ ਸਾਨੂੰ ਉਹਦਾ ਮੁੱਲ ਦੇਣ, ਕੁਦਰਤੀ ਆਫਤਾਂ ਆਉਂਦੀਆਂ ਨੇ ਤਾਂ ਸਾਨੂੰ ਸਹਾਇਤਾ ਦਿੱਤੀ ਜਾਵੇ, ਤਾਂ ਖੇਤੀ ਤੋਂ ਵਧੀਆ ਕੰਮ ਕੋਈ ਵੀ ਨਹੀਂ ਹੈਗਾ। ਅਸੀਂ ਆਪਦੀ ਮਰਜ਼ੀ ਨਾਲ ਖੇਤੀ ਕਰ ਸਕਦੇ ਹਾਂ। ਜੇ ਅੱਜ ਕਣਕ ਵੱਢਣੀ ਆ ਤਾਂ ਅੱਜ ਦੀ ਥਾਂ ਕੋਈ ਕੰਮ ਹੋ ਗਿਆ, ਅਸੀਂ ਕੱਲ੍ਹ ਨੂੰ ਵੀ ਵੱਢ ਸਕਦੇ ਹਾਂ, ਹਨਾ। ਇਸ ਤਰ੍ਹਾਂ ਦਾ ਕੰਮ ਹੈ ਇਹ। ਅਸੀਂ ਖੇਤੀ ਆਪਦੀ ਮਰਜ਼ੀ ਮੁਤਾਬਕ ਕਰਦੇ ਹਾਂ। ਨੌਕਰੀ ਆ ਤਾਂ ਸਾਨੂੰ ਉਸੇ ਟਾਈਮ 'ਤੇ ਪਹੁੰਚਣਾ ਪੈਣਾ, ਹਨਾ। ਵਪਾਰ ਆ ਤਾਂ ਅਸੀਂ ਇੱਕ ਦਿਨ ਵੀ ਆਪਦਾ ਵਪਾਰ ਹੈ ਛੱਡ ਨਹੀਂ ਸਕਦੇ।
ਹਾਂ, ਖੇਤੀ ਦੇ ਵਿੱਚ ਅਸੀਂ ਕੋਈ ਅੱਗਾ ਪਿੱਛਾ ਕਰ ਸਕਦੇ ਹਾਂ, ਕੋਈ ਘੰਟੇ ਦਾ, ਕੋਈ ਦਿਨਾਂ ਦਾ, ਦੋ ਦਾ, ਚਾਰ ਦਾ, ਇੱਕ ਦਾ ਹੋ ਜਾਂਦਾ ਗਾ। ਲਓ ਜੀ, ਇੱਥੇ ਬਹੁਤ ਜ਼ਿਆਦਾ ਕਾਹਲੀ ਸੀਗੀ ਤੇ ਆਪਾਂ ਰੋਟੀ ਬਣਾ ਰਹੇ ਸੀ। ਅਮਰੀਨ ਹੋਰਾਂ ਚਲੀਆਂ ਗਈਆਂ, ਸਹੀ 7:45 ਉਹਨਾਂ ਦੀ ਵੈਨ ਆ ਜਾਂਦੀ ਹੈ ਤੇ ਮੈਂ 8 ਵਜੇ ਨੂੰ ਰੋਟੀ ਲੱਗ ਗਈ ਸੀਗੀ। ਸਬਜ਼ੀ ਸੁਬਜ਼ੀ ਸੁਬਾਹ ਉੱਠ ਕੇ 4 ਵਜੇ ਬਣਾਤੀ ਸੀਗੀ, ਕੱਪੜੇ ਧੋ ਦਿੱਤੇ ਉਦੋਂ ਪਹਿਲਾਂ ਹੀ, ਤੇ ਕਿਉਂਕਿ ਹੁਣ ਜਿਹੜਾ ਕੰਮ ਹੈ ਬਹੁਤ ਜ਼ਿਆਦਾ ਖਿੱਚਦਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲੌਗ ਪਹਿਲਾਂ ਸ਼ੁਰੂ ਕਰ ਚੁੱਕੀ ਸੀਗੀ ਹਨਾ, ਥੋੜੀ ਜਿਹੀ ਵੀਡੀਓ ਆਪਾਂ ਬਣਾ ਲਈ ਸੀਗੀ। ਉਹ ਵੀਡੀਓ ਇਸ ਲਈ ਨਹੀਂ ਕਿ ਮੈਂ ਕੋਲੇ ਖੜ ਕੇ ਵੀਡੀਓ ਬਣਾਈ ਆ ਹਨਾ, ਆਪਾਂ ਕੈਮਰਾ ਰੱਖ ਕੇ ਚਲੋ ਵੀਡੀਓ ਬਣੀ ਗਈ, ਜਿੰਨੀ ਕੁ ਲੱਗੀ ਆਪਾਂ ਰੱਖ ਲਈ, ਦੂਸਰੀ ਆਪਾਂ ਕੱਟ ਕੇ ਕੱਟ ਦਿੱਤੀ ਹੈ ਨਾ। ਕਿਉਂਕਿ ਜਿਹੜਾ ਉਹ ਟਾਈਮ ਸੀਗਾ ਜੀ, ਸਵੇਰ ਦਾ ਟਾਈਮ ਸੀਗਾ 6 ਵਜੇ ਦਾ, ਤੇ 6 ਵਜੇ ਆਪਾਂ ਕਰਦੇ ਹੁੰਦੇ ਆ ਬੱਚਿਆਂ ਨੂੰ ਤਿਆਰ ਹਨਾ, 7:45 ਉਹਨਾਂ ਦੀ ਵੈਨ ਆ ਜਾਂਦੀ ਆ। ਸਕੂਲ ਚਲੀਆਂ ਗਈਆਂ, ਉਹਨਾਂ ਨੂੰ ਸਕੂਲ ਭੇਜ ਕੇ ਚਾਹ ਪੀ ਕੇ ਆਪਾਂ ਦੋਨੋਂ ਤੇ ਹੁਣ ਆਪਾਂ ਲੱਗ ਗਏ ਰੋਟੀ। ਅੱਜ ਬਣਾਉਂਦੇ ਆਪਣੀ ਤੂੜੀ ਵਾਲੀ ਤੂੜੀ, ਦੋ ਤੂੜੀ ਵਾਲੀਆਂ ਮਸ਼ੀਨਾਂ ਨੇ ਤਾਂ ਕਿ ਛੇਤੀ ਕੰਮ ਖਤਮ ਹੋ ਜਾਏ ਹਨਾ। ਇਹ ਕੰਮ ਖਤਮ ਹੋਊਗਾ ਫਿਰ ਵਾਹ ਵਹਾਈ ਕਰਾਂਗੇ ਤਾਂ ਮੱਕ ਟਾਈਮ ਤੇ ਬੀਜਿਆ ਜਾਊਗਾ। ਜੇ ਮੱਕ ਟਾਈਮ ਤੇ ਬੀਜਾਂਗੇ ਫੇਰ ਹੀ ਮੱਕ ਟਾਈਮ ਤੇ ਵੱਢਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਦਾ ਹੋਊ। ਜੇਕਰ ਵਧੀਆ ਲੱਗਦਾ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਜਿਹੜਾ ਟਾਈਮ ਹੈ ਜੀ 8:10 ਦਾ ਹੋ ਗਿਆ ਤੇ ਆਪਾਂ ਬਣਾਈ ਜਾਂਦੇ ਰੋਟੀ। 4-5 ਬੰਦਿਆਂ ਦੇ ਖੇਤ ਰੋਟੀ ਭੇਜਣੀ ਆ ਨਾ। ਮੈਂ ਪਹਿਲਾਂ ਐਵੇਂ ਰੋਟੀ ਬਣਾ ਲੈਂਦੀ ਸੀ, ਕਹਿੰਦੇ ਕਈ ਵਾਰੀ ਨਾ ਕੁਝ ਗੱਲਾਂ ਆਪਾਂ ਨੂੰ ਸਿੱਖਣੀਆਂ ਵੀ ਚਾਹੀਦੀਆਂ ਨੇ। ਤੇ ਜਿਹੜੇ ਸਾਡੇ ਮੰਮੀ ਨੇ, ਮੇਰੇ ਸਾਸੂ ਮਾਂ, ਉਹ ਹਮੇਸ਼ਾ ਮੂਲ ਮੰਤਰ ਦਾ ਪਾਠ ਕਰਕੇ ਫਿਰ ਰੋਟੀ ਬਣਾਉਂਦੇ ਆ। ਤੇ ਮੈਂ ਵੀ ਹੁਣ ਜਦੋਂ ਮੈਂ ਆਟਾ ਗੁੰਨ੍ਹਦੀ ਹਾਂ ਮੈਂ ਉਦੋਂ ਮੂਲ ਮੰਤਰ ਕਰਦੀ ਹਾਂ, ਜਦੋਂ ਮੈਂ ਰੋਟੀ ਬਣਾਉਣੀ ਮੈਂ ਉਦੋਂ ਵੀ ਮੂਲ ਮੰਤਰ ਕਰਦੀ ਹਾਂ। ਮੈਂ ਪੂਰਾ ਅਜ਼ਮਾ ਲਿਆ ਇਹ ਚੀਜ਼। ਜਿਵੇਂ ਮੈਂ ਖੇਤ ਖੂਤ ਰੋਟੀ ਭੇਜਾਂ ਮੇਰੀ ਕਦੇ ਰੋਟੀ ਨਹੀਂ ਘਟੀ, ਤੇ ਜਿੱਦੇ ਮੈਂ ਮੂਲ ਮੰਤਰ ਦਾ ਪਾਠ ਨਾ ਕਰਾਂ ਮੇਰੀ ਰੋਟੀ ਜ਼ਰੂਰ ਘਟਦੀ ਆ, ਭਾਵੇਂ ਇੱਕ ਘਟ ਜੇ ਤੇ ਭਾਵੇਂ ਦੋ ਘਟ ਜਾਣ। ਪਰਮਾਤਮਾ ਬਰਕਤ ਪਾਉਂਦਾ ਆਪਦੇ ਆਪ ਹੈ ਨਾ। ਇੱਕ ਇਹ ਚੀਜ਼ ਹੈ ਕਿ ਤੁਹਾਡੇ ਦਰ ਤੇ ਕੋਈ ਇਹੋ ਜਿਹਾ ਬੰਦਾ ਆਉਂਦਾ ਜਿਹਨੂੰ ਲੋੜ ਆ, ਵਾਕਈ ਜ਼ਰੂਰਤ ਆ, ਕਦੇ ਉਹਨੂੰ ਖਾਲੀ ਨਾ ਮੋੜੋ। ਤੁਰਿਆ ਜਾਂਦਾ ਇਨਸਾਨ ਕਿਹੜਾ ਕੀ ਅਸੀਸ ਦੇ ਜੇ ਕੋਈ ਪਤਾ ਨਹੀਂ ਲੱਗਦਾ। ਹਾਂ, ਜਿਹੜੇ ਲੋਕ ਪ੍ਰੋਫੈਸ਼ਨਲੀ ਭੀਖ ਮੰਗਦੇ ਉਹਨਾਂ ਨੂੰ ਨਾ ਦਿਓ, ਪਰ ਜਿਹੜੇ ਲੋਕ ਗਰੀਬ ਨੇ ਜਾਂ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਜ਼ਰੂਰ ਦਿਓ ਹਨਾ, ਵੀ ਤੁਹਾਡੇ ਦਰ ਤੋਂ ਕੋਈ ਵੀ ਬੰਦਾ ਖਾਲੀ ਨਾ ਮੁੜੇ। ਕਿਉਂਕਿ ਪਤਾ ਹੀ ਨਹੀਂ ਹੁੰਦਾ ਵੀ ਕਦੋਂ ਕਿਹੜੇ ਰੂਪ ਦੇ ਵਿੱਚ ਕੌਣ ਆ ਜੇ। ਮਹਿਰੀਨ ਤੇ ਅਮਰੀਨ ਨਾ ਇੱਕ ਸਾਖੀਆਂ ਸੁਣਦੀਆਂ ਹੁੰਦੀਆਂ ਨੇ, ਤੇ ਉਹ ਸਾਖੀ ਸੁਣੀ ਜਾਂਦੇ ਸੀ।
ਬਹੁਤੀ ਤਾਂ ਮੈਨੂੰ ਨਹੀਂ ਯਾਦ, ਪਰ ਉਹਦੇ ਵਿੱਚ ਇਹ ਸੀਗਾ ਦੱਸਿਆ ਹੋਇਆ ਵੀ ਕਹਿੰਦੇ ਇੱਕ ਕੋਈ ਰਾਜਾ ਹੁੰਦਾ, ਉਹ ਦਾਨ ਕਰਦਾ ਹੁੰਦਾ ਰੋਜ਼। ਉਹ ਦਾਨ ਕਰਦਾ ਸਵੇਰੇ ਆਪਦਾ ਉੱਠ ਕੇ, ਉਸ ਤੋਂ ਬਾਅਦ ਉਹ ਦਾਨ ਕਰਨਾ ਬੰਦ ਕਰ ਦਿੰਦਾ। ਤੇ ਬਹੁਤ ਸਾਰੇ ਲੋਕ ਆਉਂਦੇ ਆ ਉਹਦੇ ਦਰ ਤੇ, ਉਹ ਸਾਰਿਆਂ ਨੂੰ ਦਿੰਦਾ, ਕਿਸੇ ਨੂੰ ਕਣਕ, ਕਿਸੇ ਨੂੰ ਆਟਾ, ਕਿਸੇ ਨੂੰ ਦਾਲ, ਕਿਸੇ ਨੂੰ ਚੌਲ, ਕਿਸੇ ਨੂੰ ਸਿਉਣਾ, ਕਿਸੇ ਨੂੰ ਚਾਂਦੀ, ਜਿਹਨੂੰ ਵੀ ਜੋ ਚੀਜ਼ ਚਾਹੀਦੀ ਆ, ਹਨਾ। ਤੇ ਇੱਕ ਦਿਨ ਕੀ ਹੁੰਦਾ, ਕੋਈ ਦੁਪਹਿਰੇ ਸਾਧੂ ਆ ਜਾਂਦਾ। ਉਹ ਸਾਧੂ ਉਹ ਤੋਂ ਖੈਰ ਮੰਗਦਾ ਤੇ ਇੱਕ ਜਣੇ ਦੀ ਬਣ ਗਈ ਹੈ। ਹਾਂਜੀ, ਬਾਬਾ ਆ ਗਿਆ ਸੀ ਰੋਟੀ ਪੁੱਛਣ, ਰੋਟੀ ਬਣ ਗਈ। ਉਹ ਰਾਜਾ ਉਹਨਾਂ ਨੂੰ ਕਹਿੰਦਾ, ਸਿਪਾਹੀਆਂ ਨੂੰ, ਵੀ ਮੈਂ ਤਾਂ ਭੁੱਖਾ ਗਾ, ਵੀ ਮੈਂ ਖੈਰ ਲੈਣ ਆਇਆ, ਵੀ ਮੈਂ ਸੁਣਿਆ ਵੀ ਤੁਹਾਡਾ ਜਿਹੜਾ ਰਾਜਾ ਗਾ ਬਹੁਤ ਜ਼ਿਆਦਾ, ਹੈ ਨਾ, ਦਾਨ ਪੁੰਨ ਕਰਦਾ। ਉਹ ਕਹਿੰਦੇ ਵੀ ਇਸ ਟਾਈਮ ਸਾਡਾ ਰਾਜਾ ਦਾਨ ਪੁੰਨ ਨਹੀਂ ਕਰਦਾ। ਉਹ ਕਹਿੰਦੇ ਫਿਰ ਇਹੋ ਜਿਹਾ ਕਾਹਦਾ ਦਾਨ ਪੁੰਨ ਆ ਵੀ ਜਿਹੜਾ ਇੱਕ ਟਾਈਮ ਤੇ ਹੁੰਦਾ, ਵੀ ਦਾਨ ਪੁੰਨ ਤਾਂ ਕਿਸੇ ਵੀ ਟਾਈਮ ਕੀਤਾ ਜਾ ਸਕਦਾ। ਉਹ ਕਹਿੰਦੇ ਨਹੀਂ। ਤਾਂ ਉਹ ਹਟਿਆ ਹੀ ਨਾ, ਹਟਿਆ ਹੀ ਨਾ, ਤਾਂ ਉਹ ਰਾਜੇ ਨੂੰ ਬੁਲਾ ਕੇ ਲਿਆਉਂਦੇ ਆ। ਰਾਜਾ ਉਹਨੂੰ ਕਹਿ ਦਿੰਦਾ, ਕਹਿੰਦਾ ਗਧੇ ਦੀ ਲਿੱਦ ਇਹਦੀ ਝੋਲੀ 'ਚ ਪਾ ਦਿਓ, ਘੋੜੇ ਦੀ ਲਿੱਦ ਇਹਦੀ ਝੋਲੀ 'ਚ ਪਾ ਦਿਓ। ਤਾਂ ਜਿਹੜਾ ਸਾਧੂ ਹੁੰਦਾ ਉਹ ਪਹੁੰਚਿਆ ਹੋਇਆ ਹੁੰਦਾ, ਹਨਾ, ਤੇ ਉਹ ਲਿੱਦ ਪਵਾ ਕੇ ਆਪਦੀ ਝੋਲੀ 'ਚ ਲੈ ਜਾਂਦਾ। ਤੇ ਕੁਛ ਟਾਈਮ ਆਉਂਦਾ, ਉਹ ਨਹੀਂ ਬੋਲਦਾ। ਰਾਜੇ ਨੂੰ ਫਿਕਰ ਜਿਹਾ ਪੈ ਜਾਂਦਾ ਵੀ ਕਹਿੰਦਾ ਇਹੋ ਜਿਹਾ ਕਿਹੋ ਜਿਹਾ ਬੰਦਾ ਹੋ ਸਕਦਾ ਵੀ ਜਿਹੜਾ ਝੋਲੀ ਦੇ ਵਿੱਚ ਲਿੱਦ ਪਵਾ ਕੇ ਲੈ ਗਿਆ ਤੇ ਬੋਲਿਆ ਵੀ ਨਹੀਂ। ਫਿਰ ਉਹ ਕੀ ਕਰਦਾ ਨਾ, ਇੱਕ ਟਾਈਮ ਆਉਂਦਾ, ਸ਼ਿਕਾਰ ਕਰਨ ਜਾਂਦਾ, ਜੰਗਲ ਦੇ ਵਿੱਚ ਰਾਤ ਪੈ ਜਾਂਦੀ ਹੈ। ਉੱਥੇ ਤੁਰੇ ਫਿਰਦੇ ਤੇ ਉਹਦੇ ਜਿਹੜੇ ਪੈਰ ਨੇ ਉਹ ਲਿੱਦ ਦੇ ਵਿੱਚ ਵੜ ਜਾਂਦੇ ਆ। ਉਹ ਕਹਿੰਦਾ ਵੀ ਇੱਥੇ ਘੋੜਿਆਂ ਦੀ ਲਿੱਦ, ਉਹ ਵੀ ਇੰਨਾ ਵੱਡਾ ਢੇਰ, ਵੀ ਇੱਥੇ ਜ਼ਰੂਰ ਕੋਈ ਰਹਿੰਦਾ ਹੋਊਗਾ, ਹਨਾ। ਤਾਂ ਉਹ ਪਹੁੰਚਦਾ ਗਾਹਾਂ, ਸਾਧੂ ਦੀ ਝੌਂਪੜੀ ਹੁੰਦੀ ਆ। ਤੇ ਉਹ ਸਾਧੂ ਨੂੰ ਪੁੱਛਦਾ ਵੀ ਕਹਿੰਦਾ ਘੋੜਿਆਂ ਦੀ ਲਿੱਦ ਵੀ ਇੱਥੇ ਕੋਈ ਰਹਿੰਦਾ? ਉਹ ਕਹਿੰਦਾ ਹਾਂ, ਮੈਂ ਰਹਿਣਾ। ਤੇ ਕਹਿੰਦਾ ਆਹ ਘੋੜਿਆਂ ਦੀ ਲਿੱਦ। ਉਹ ਕਹਿੰਦਾ ਰਾਜਾ, ਇਹ ਉਹੀ ਲਿੱਦ ਆ ਜਿਹੜੀ ਤੂੰ ਮੇਰੀ ਝੋਲੀ 'ਚ ਪਾਈ ਸੀ। ਰਾਜਾ ਹੈਰਾਨ ਹੋ ਜਾਂਦਾ ਵੀ ਕਹਿੰਦਾ ਜਿਹੜੀ ਮੈਂ ਤੇਰੀ ਝੋਲੀ 'ਚ ਲਿੱਦ ਪਾਈ ਸੀ, ਉਹਦੇ ਕੁਛ ਨਹੀਂ ਯਾਦ ਆਉਂਦਾ। ਉਹ ਫੇਰ ਉਹਨੂੰ ਕਹਿੰਦਾ, ਹਨਾ, ਤਾਂ ਉਹ ਕਹਿੰਦਾ ਯਾਦ ਕਰ। ਫਿਰ ਉਹਦੇ ਯਾਦ ਆ ਗਿਆ। ਉਹ ਕਹਿੰਦਾ ਮੈਂ ਤਾਂ ਤੈਨੂੰ ਥੋੜ੍ਹੀ ਜਿਹੀ ਪਾਈ ਸੀ, ਵੀ ਇਹ ਇੰਨੀ ਕਿਵੇਂ ਵੱਧ ਗਈ? ਉਹ ਕਹਿੰਦਾ ਤੁਸੀਂ ਜਿਹੜੀ ਚੀਜ਼ ਬੀਜੋਗੇ ਉਹਨੇ ਵਧਣਾ ਜ਼ਰੂਰ ਹੈ। ਤੂੰ ਮੇਰੀ ਝੋਲੀ ਲਿੱਦ ਪਾਈ ਸੀ, ਪਾਪ ਕੀਤਾ ਸੀ, ਇਹ ਤੇਰਾ ਪਾਪ ਵਧ ਗਿਆ ਤੇ ਅਖੀਰ ਦੇ ਵਿੱਚ ਕਹਿੰਦਾ ਇਹ ਲਿੱਦ ਤੈਨੂੰ ਖਾਣੀ ਪਊਗੀ। ਰਾਜਾ ਕਹਿੰਦਾ ਹੈਂ, ਬੜਾ ਫਿਕਰ ਹੋਇਆ। ਉਹ ਫੇਰ ਉਹਨੂੰ ਕਹਿੰਦਾ ਵੀ ਮੈਨੂੰ ਕੋਈ ਜੁਗਤ ਦੱਸ, ਹਨਾ। ਤਾਂ ਰਾਜੇ ਨੂੰ ਸਾਧੂ ਕਹਿੰਦਾ ਵੀ ਤੂੰ ਐਂ ਕਰ, ਇਹਦੀ ਜੁਗਤ ਤਾਂ ਕੋਈ ਨਹੀਂ, ਅਖੀਰੀ ਕਹਿੰਦਾ ਤੂੰ ਕੀੜਾ ਬਣੇਗਾ ਤੇ ਕੀੜਾ ਬਣ ਕੇ ਇਸ ਲਿੱਦ ਦੇ ਵਿੱਚ ਪੈਦਾ ਹੋਵੇਂਗਾ ਤੇ ਲਿੱਦ ਤੂੰ ਖਾਵੇਂਗਾ। ਉਹ ਸਾਧੂ ਦੇ ਚਰਨੀਂ ਡਿੱਗ ਪਿਆ। ਜਦੋਂ ਸਾਧੂ ਦੇ ਚਰਨੀਂ ਡਿੱਗ ਪਿਆ, ਫਿਰ ਸਾਧੂ ਕਹਿੰਦਾ ਵੀ ਤੂੰ ਐਸੇ ਕਰਮ ਕਰਨੇ ਆ ਵੀ ਪੁੰਨ ਵੀ ਕਰਨੇ ਆ ਤੇ ਪੁੰਨ ਕਰੇ ਤੇ ਨਾਲ ਨਾਲ ਜਿਹੜੇ ਤੇਰੇ ਲੋਕ ਨੇ ਤੈਨੂੰ ਨਿੰਦਿਆ ਕਰਨ। ਆਪਾਂ ਵੀ ਕਹਿੰਦੇ ਆ ਵੀ ਜਦੋਂ ਆਪਾਂ ਕਿਸੇ ਦੀ ਨਿੰਦਿਆ ਕਰਦੇ ਆ ਤਾਂ ਆਪਾਂ ਉਹਦੇ ਪਾਪ ਘਟਾ ਦਿੰਨੇ ਆ। ਉਹੀ ਚੀਜ਼ ਸਾਧੂ ਨੇ ਉਹਨੂੰ ਕਹੀ ਹਨਾ। ਤਾਂ ਫਿਰ ਉਹ ਸੋਚਦਾ ਘਰੇ ਜਾ ਕੇ ਦਰਬਾਰ 'ਚ ਸਿਪਾਹੀਆਂ ਤੋਂ ਰਾਇ ਲੈਂਦਾ, ਤਾਂ ਫਿਰ ਉਹ ਪੁੰਨ ਕਰਦਾ। ਪੁੰਨ ਕਰਨ ਦੇ ਨਾਲ ਨਾਲ ਲੋਕਾਂ ਨੂੰ ਸ਼ਾਮ ਨੂੰ ਦਾਰੂ ਦੂਰੂ ਪੀ ਕੇ ਗਾਲਾਂ ਕੱਢਣ ਲੱਗ ਜਾਂਦਾ। ਲੋਕ ਕਹਿੰਦੇ ਲੈ ਦੱਸ ਵੀ ਇਹ ਕਿਹੋ ਜਿਹੇ ਕੰਮ ਕਰਦਾ। ਤਾਂ ਇਸ ਤਰੀਕੇ ਨਾਲ ਉਹ ਫਿਰ ਸਾਧੂ ਕੋਲ ਜਾ ਕੇ ਦੇਖਦਾ ਸਾਲ 6 ਮਹੀਨਿਆਂ ਬਾਅਦ, ਤਾਂ ਉਹ ਲਿੱਦ ਜਿਹੜੀ ਘਟ ਜਾਂਦੀ ਆ। ਉਹ ਫਿਰ ਉਸੇ ਕਰਮ ਕਰੀ ਜਾਂਦਾ, ਤਾਂ ਉਹ ਲਿੱਦ ਜਿਹੜੀ ਉਨੀ ਕੁ ਰਹਿ ਜਾਂਦੀ ਆ ਜਿੰਨੀ ਕੁ ਉਹਨੇ ਸਾਧੂ ਦੀ ਝੋਲੀ ਪਾਈ ਹੁੰਦੀ ਆ। ਉਹ ਸਾਧੂ ਨੂੰ ਕਹਿੰਦਾ ਵੀ ਮਹਾਰਾਜ ਹੁਣ ਤਾਂ ਕਹਿੰਦਾ ਮੇਰੇ ਕਰਮ ਤਾਂ ਘਟ ਗਏ, ਪਾਪ ਜਿਹੜੇ ਮੈਂ ਕੀਤੇ ਸੀ ਵਧਾਏ ਸੀ ਵੀ ਉਹ ਘਟ ਗਏ ਨੇ, ਤੇ ਆਹ ਉਨੀ ਕੁ ਰਹਿ ਗਈ ਵੀ ਇਹਦਾ ਕੀ ਕਰਾਂ। ਸਾਧੂ ਕਹਿੰਦਾ ਵੀ ਇਹ ਤਾਂ ਤੈਨੂੰ ਵੱਢਣੀ ਪੈਣੀ ਆ। ਉਹ ਫਿਰ ਕਹਿੰਦਾ ਵੀ ਨਾ ਮੈਂ ਇਹ ਵੱਢਣੀ ਨਹੀਂ, ਵੀ ਤੂੰ ਮੈਨੂੰ ਦੱਸ ਵੀ ਮੈਂ ਕੀ ਕਰਾਂ ਹਨਾ। ਫਿਰ ਉਹਨੂੰ ਸਾਧੂ ਕੋਈ ਜੁਗਤ ਦਿੰਦਾ, ਉਹ ਉਸੇ ਤਰੀਕੇ ਨਾਲ ਨਿਮਾਣਾ ਹੋ ਕੇ ਚੱਲਦਾ, ਤਾਂ ਜਿਹੜੇ ਉਹਦੇ ਪਾਪ ਕੀਤੇ ਹੁੰਦੇ ਆ ਨਾ ਉਹ ਮਿਟ ਜਾਂਦੇ ਆ। ਤੇ ਇਸ ਤਰੀਕੇ ਨਾਲ ਜੇ ਅਸੀਂ ਜੋ ਕਰਾਂਗੇ ਅਸੀਂ ਉਹੀਓ ਵੱਢਣਾ। ਤੇ ਸਾਡੇ ਜਿਹੜੇ ਪਾਪ ਨੇ, ਸਾਡੇ ਜਿਹੜੇ ਪੁੰਨ ਨੇ, ਇੱਕ ਚੀਜ਼ ਦੀ ਸੱਚਾਈ ਇਹ ਹੈ ਵੀ ਪੁੰਨ ਘੱਟ ਵੱਧਦਾ ਤੇ ਪਾਪ ਜ਼ਿਆਦਾ ਵੱਧਦਾ ਹਨਾ। ਉਹਨਾਂ ਦਾ ਅਖੀਰੀ ਟਾਈਮ ਤੇ ਆਉਣਾ, ਹਿਸਾਬ ਕਿਤਾਬ ਹੋਣਾ, ਤਾਂ ਸਾਨੂੰ ਜਿਹੜੇ ਅਸੀਂ ਬੀਜਾਂਗੇ ਉਹ ਸਾਨੂੰ ਵੱਢਣਾ ਹੀ ਪੈਣਾ। ਤਾਂ ਇਸ ਤਰੀਕੇ ਨਾਲ ਕਦੇ ਵੀ ਕਿਸੇ ਦਾ ਮਨ ਨਾ ਦੁਖਾਓ ਹਨਾ, ਜਾਣੇ ਦੇ ਵਿੱਚ ਜਾਂ ਅਣਜਾਣੇ ਦੇ ਵਿੱਚ। ਹਾਂ ਬਾਬਾ, ਲਓ ਜੀ ਰੋਟੀ ਫੜਾ ਦਈਏ। ਸਰਦਾ ਸੌਰੀ, ਉਹ ਬਾਬੇ ਨੂੰ ਰੋਟੀ ਫੜਾਉਣ ਲੱਗ ਗਈ ਸੀਗੀ ਹਨਾ, ਕਿਉਂਕਿ ਕੰਮ ਵੀ ਕਰਨੇ ਸੀ। ਉਸ ਤੋਂ ਬਾਅਦ ਵਲੌਗ ਬਣਾਉਣ ਦਾ ਮੈਨੂੰ ਟਾਈਮ ਨਹੀਂ ਮਿਲਦਾ, ਹੁਣ ਤਾਂ ਕਰਕੇ ਮੈਂ ਚੱਲ ਵਲੌਗ ਬਣਾ ਲਈਏ। 2 ਦਿਨ ਹੋ ਗਏ ਮੈਂ ਕੋਈ ਵੀਡੀਓ ਪਾ ਨਹੀਂ ਸਕੀ ਹਨਾ। ਤੇ ਵੀ ਜਿੰਨਾ ਵੀ ਤੁਹਾਡੇ ਤੋਂ ਸਰਦਾ ਤੁਸੀਂ ਦਾਨ ਪੁੰਨ ਜ਼ਰੂਰ ਕਰੋ, ਕਿਉਂਕਿ ਹੁਣ ਕਣਕ ਦੀ ਵਾਢੀ ਆਈ ਹੈ ਤੇ ਬਹੁਤ ਸਾਰੇ ਲੋਕ ਆਉਂਦੇ ਆ ਆਪਣੇ ਘਰੇ ਖੈਰ ਮੰਗਣ, ਆਪਾਂ ਮੋੜ ਦਿੰਦੇ ਆ। ਬਾਬੇ ਵਰਗਿਆਂ ਦੀਆਂ 2 ਰੋਟੀਆਂ ਘੱਟ ਸੀਗੀਆਂ, ਲੈ ਜਾਓ ਦੁਬਾਰੇ ਫੜਾ ਦਿਓ।
ਬਣਾ।
ਹਲੇ ਤਾਂ ਹੁਣੇ ਫੜਾਈਆਂ ਬਾਬੇ ਨੂੰ, 10 ਰੋਟੀਆਂ ਫੜਾਤੀਆਂ। ਹੋਰ ਬਣ ਜਾਣ ਦੋ ਫਿਰ ਲੈ ਜਾਓ। ਵੀ ਜੇ ਕੋਈ ਆਪਣੇ ਘਰੇ ਖੈਰ ਮੰਗਣ ਆਉਂਦਾ ਤਾਂ ਉਹਨੂੰ ਖੈਰ ਜ਼ਰੂਰ ਪਾਓ, ਭਾਵੇਂ ਘੱਟ ਪਾ ਦਿਓ ਹਨਾ। ਮਨ ਸਮਝਾਉਣ ਹੁੰਦਾ ਜੀ, ਜੇ ਆਪਣੀ ਫਸਲ ਘੱਟ ਨਿਕਲ ਜੇ ਫਿਰ ਵੀ ਤਾਂ ਆਪਾਂ ਮਨ ਸਮਝਾਉਂਦੇ ਆ ਵੀ ਘੱਟ ਨਿਕਲੀ ਆ, ਕੀ ਪਤਾ ਕਿਹਦੇ ਕਰਮਾਂ ਦਾ ਕੰਨ ਆ ਹਨਾ। ਮੇਰੇ ਡੈਡੀ ਵੀ ਇਹ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਪੁੱਤ ਜੇ ਕੋਈ ਤੁਹਾਡੇ ਘਰੇ ਦਿਹਾੜੀਦਾਰ ਜਾਂ ਮਜ਼ਦੂਰ ਕੰਮ ਕਰਦਾ, ਤੁਸੀਂ ਇਹ ਨਾ ਸੋਚੋ ਵੀ ਅਸੀਂ ਉਹਨੂੰ ਮਜ਼ਦੂਰੀ ਦਿੱਤੀ ਹੈ ਨਾ, ਤੁਸੀਂ ਇਹ ਸੋਚੋ ਵੀ ਉਹਦੇ ਕਰਮ ਸਾਡੇ ਘਰੇ ਆਏ ਸੀ, ਅਸੀਂ ਉਹਨੂੰ ਉਹਦੇ ਕਰਮ ਦਿੱਤੇ ਆ। ਤਾਂ ਇਹ ਚੀਜ਼ ਜ਼ਰੂਰੀ ਆ।
ਮੈਨੂੰ ਹੁਣ ਇਹ ਚੀਜ਼ ਬਹੁਤ ਜ਼ਿਆਦਾ ਐਂ ਲੱਗਦੀ ਹੈ ਵੀ ਨਹੀਂ ਯਾਰ, ਅਸੀਂ ਕਿਸੇ ਨੂੰ ਕੁਛ ਨਹੀਂ ਦੇ ਸਕਦੇ, ਜੋ ਕੁਛ ਕਰਵਾਉਂਦਾ ਉਹ ਪਰਮਾਤਮਾ ਕਰਾਉਂਦਾ। ਜੇ ਅਸੀਂ ਅੱਗੇ ਵੱਧਦੇ ਹਾਂ ਤਾਂ ਸਾਨੂੰ ਪਰਮਾਤਮਾ ਅੱਗੇ ਵਧਾ ਰਿਹਾ, ਜੇ ਅਸੀਂ ਪਿੱਛੇ ਜਾਂਦੇ ਹਾਂ ਤਾਂ ਸਾਨੂੰ ਪਰਮਾਤਮਾ ਪਿੱਛੇ ਲੈ ਕੇ ਜਾਂਦਾ। ਜਿਵੇਂ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਕੋਈ ਕਮਲਾ ਹੋ ਕੇ ਗਮਾਉਂਦਾ ਨਹੀਂ, ਵੀ ਸਿਆਣਾ ਹੋ ਕੇ ਜੋੜਦਾ ਨਹੀਂ, ਹਨਾ। ਇਹ ਪਰਮਾਤਮਾ ਹੀ ਆ ਜੀ, ਜੋ ਵੀ ਕਰਵਾਉਂਦਾ ਉਹ ਵਾਹਿਗੁਰੂ ਨੇ ਕਰਵਾਉਣਾ ਹੀ ਕਰਵਾਉਣਾ। ਤੁਹਾਡੇ ਕਰਮ ਲਿਖੇ ਜਾਂਦੇ ਆ, ਪਹਿਲਾਂ ਤੁਹਾਡੇ ਮੱਥੇ ਦੇ ਲੇਖ ਲਿਖਦਾ, ਹਨਾ। ਹਾਂ, ਸਾਡਾ ਫਰਜ਼ ਬਣਦਾ ਅਸੀਂ ਵੀ ਮਿਹਨਤ ਕਰੀਏ। ਜਿਵੇਂ ਜਿਵੇਂ ਟਾਈਮ ਲੱਗਿਆ ਮੈਂ ਜ਼ਰੂਰ ਆਪਦੀ ਸਟਰਗਲ ਜਿਹੜੀ ਅਸੀਂ ਕੀਤੀ ਆ ਨਾ ਵੀ ਜ਼ਰੂਰ ਸ਼ੇਅਰ ਕਰਾਂਗੇ। ਮੈਂ ਕੱਲ੍ਹ ਇਹਨਾਂ ਨੂੰ ਕਹੀ ਜਾਂਦੀ ਸੀ, ਮੈਂ ਵੀ ਆਪਾਂ ਇੱਕ ਬਲੌਗ ਨਾ ਬਣਾਈਏ, ਮੈਨੂੰ ਕਹਿੰਦੇ ਹਜੇ ਟਾਈਮ ਨਹੀਂ ਉਹ ਬਲੌਗ ਬਣਾਉਣ ਦਾ, ਬਲੌਗ ਬਣਾਵਾਂਗੇ, ਕਿੱਥੋਂ ਸ਼ੁਰੂਆਤ ਕੀਤੀ, ਕਿੰਨਾ ਸੰਘਰਸ਼ ਕੀਤਾ, ਕਿੰਨੇ ਘੰਟੇ ਚੱਲੀ, ਸਾਰਾ ਕੁਝ ਬਣਾਵਾਂਗੇ, ਪਰ ਹਜੇ ਟਾਈਮ ਨਹੀਂ ਹੈ ਨਾ। ਤਾਂ ਕਿਉਂਕਿ ਇਹ ਚੀਜ਼ਾਂ ਜਦੋਂ ਪਿੱਛੇ ਵੱਲ ਨਿਗਾਹ ਮਾਰਦੇ ਆ ਨਾ ਵੀ ਪਿੱਛੇ ਕੀ ਇੰਨਾ ਕੁਛ ਵੇਖਿਆ, ਕਿੰਨੀ ਮਿਹਨਤ ਕੀਤੀ ਆ, ਤਾਂ ਕਦੇ ਕਦੇ ਮਨ ਟੁੱਟ ਜਾਂਦਾ। ਪਰ ਉਹ ਚੀਜ਼ ਪਰਮਾਤਮਾ ਜੋ ਘਾਟਾ ਦਿੱਤਾ ਉਹ ਪਰਮਾਤਮਾ ਨੇ ਦਿੱਤਾ, ਤੇ ਅੱਜ ਜਿਹੜੀ ਤਰੱਕੀ ਦੇ ਰਿਹਾ ਉਹ ਵੀ ਪਰਮਾਤਮਾ ਦੇ ਰਿਹਾ, ਹਨਾ। ਕੰਮ ਤਾਂ ਉਦੋਂ ਵੀ ਕਰਦੇ ਸੀ ਤੇ ਹੁਣ ਵੀ ਕਰਦੇ ਆ, ਪਰ ਸਮਾਂ ਹੁੰਦਾ, ਸਮਾਂ ਹੁੰਦਾ, ਉਹ ਸਮਾਂ ਕਦੋਂ ਆਉਣਾ, ਕਿਵੇਂ ਆਉਣਾ, ਕਿਸੇ ਨੂੰ ਨਹੀਂ ਪਤਾ। ਸਮੇਂ ਦਾ ਇੰਤਜ਼ਾਰ ਕਰੋ, ਮਿਹਨਤ ਕਰੋ, ਹਨਾ। ਤਾਂ ਇੱਕ ਚੀਜ਼ ਹੋਰ ਆ, ਹੁਣ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਨਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਲਾਈ ਜਾਂਦੇ ਹਾਂ, ਕਿਉਂਕਿ ਮੇਰੀਆਂ ਬੇਟੀਆਂ ਵੀ ਜਾਂਦੀਆਂ, ਮੇਰਾ ਬਹੁਤ ਟਾਈਮ ਮੇਰੀਆਂ ਬੇਟੀਆਂ 'ਤੇ ਲੱਗ ਜਾਂਦਾ। ਪਹਿਲਾਂ ਉਹਨਾਂ ਨੂੰ ਤਿਆਰ ਕਰਨ ਦੇ ਲਈ ਮੈਨੂੰ ਪੂਰੇ 2 ਘੰਟੇ ਚਾਹੀਦੇ ਆ, ਹਨਾ। ਉਹਨਾਂ ਨੂੰ ਤਿਆਰ ਕਰਨਾ, ਨਵਾਉਣਾ, ਕੱਪੜੇ ਪ੍ਰੈਸ ਕਰਨੇ, ਫਿਰ ਲੰਚ ਬਾਕਸ ਰੈਡੀ ਕਰਨੇ, ਫਿਰ ਉਹਨਾਂ ਦੇ ਵਾਲ ਵਾਹੁਣੇ। ਉਸ ਤੋਂ ਬਾਅਦ ਜਦੋਂ ਉਹ ਆ ਜਾਂਦੀਆਂ ਨੇ 2-3 ਘੰਟੇ ਉਹਨਾਂ ਦੇ ਉੱਤੇ ਫੇਰ ਲੱਗਦੇ ਆ। ਮਤਲਬ ਕਿ 4 ਤੋਂ 5 ਘੰਟੇ ਤਾਂ ਮੈਂ ਆਪਣੀਆਂ ਬੇਟੀਆਂ ਲਈ ਕੱਢਦੀ ਹਾਂ, ਹਨਾ, ਦਿਨ ਦੇ ਵਿੱਚ। ਮਗਰ ਰਹਿ ਗਏ 20 ਘੰਟੇ। ਘਰ ਦੇ ਕੰਮ ਵੀ ਕਰਨੇ ਆ, ਨਾਲ ਬੁਟੀਕ ਦਾ ਵੀ ਕਰਨਾ ਹੁੰਦਾ। ਹੁਣ ਤਾਂ ਮੈਨੂੰ ਹਫ਼ਤਾ ਹੋ ਗਿਆ ਵੀ ਆਪਾਂ ਕੋਈ ਕੰਮ ਨਹੀਂ ਕੀਤਾ, ਕਿਉਂਕਿ ਲਾਈਟ ਹੀ ਨਹੀਂ ਹੁੰਦੀ। ਲਾਈਟ ਚਲੀ ਜਾਂਦੀ ਹੈ ਸਵੇਰੇ 8 ਵਜੇ। ਹੁਣ ਕੱਲ੍ਹ ਨਹੀਂ ਗਈ ਲਾਈਟ, ਅੱਜ ਵੀ ਪਤਾ ਨਹੀਂ ਜਾਊਗੀ ਕਿ ਨਾ ਜਾਊਗੀ, ਹਜੇ ਤੱਕ ਤਾਂ ਨਹੀਂ ਗਈ। ਤੇ ਦੇਖੋ ਜੀ, ਪਹਿਲੀਆਂ ਸਾਡੀਆਂ ਡਿਊਟੀਆਂ ਨੇ ਸਾਡੇ ਬੱਚੇ, ਪਰ ਇਹ ਚੀਜ਼ ਆ ਵੀ ਜਦੋਂ ਤੁਹਾਡੇ ਬੱਚਾ ਘਰੇ ਆਉਂਦਾ ਨਾ, ਉਹਨੂੰ ਜਿੰਨਾ ਜਿੰਨਾ ਕੰਮ ਉਹ ਕਰ ਸਕਦਾ ਉਹਨੂੰ ਕੰਮ 'ਤੇ ਜ਼ਰੂਰ ਲਗਾਓ, ਕਿਉਂਕਿ ਬੱਚਾ ਸਕੂਲ 'ਚ ਜਾਣ ਕਰਕੇ ਕੰਮਾਂ ਤੋਂ ਟਲ ਜਾਂਦਾ। ਜਦੋਂ ਬੱਚੇ ਦੀ ਪੜ੍ਹਾਈ ਪੂਰੀ ਹੁੰਦੀ ਆ ਤਾਂ ਉਹਦੀ ਜਿਹੜੀ ਏਜ ਆ ਸਟੱਡੀ ਕੰਪਲੀਟ ਕਰਦੇ ਦੀ, ਹਨਾ, ਵੀ ਡਿਗਰੀ ਵੀ ਕਰਨੀ ਆ, ਮਾਸਟਰਸ ਵੀ ਕਰਨੀ ਆ, ਤਾਂ ਉਹ 23, 24, ਨੀਅਰ ਅਬਾਊਟ 25 ਹੋ ਜਾਂਦਾ। ਤੇ ਅਸੀਂ ਉਹਨੂੰ ਕੰਮ ਤੇ ਨਹੀਂ ਲਾਉਂਦੇ। ਅਸੀਂ ਕੰਮ ਤੇ ਉਹਨੂੰ ਕਿਉਂ ਨਹੀਂ ਲਾਉਂਦੇ? ਵੀ ਸਾਡਾ ਬੱਚਾ ਪੜ੍ਹਦਾ ਗਾ, ਕਿਤੇ ਪੜ੍ਹਾਈ ਦੇ ਵਿੱਚੋਂ ਨੰਬਰ ਨਾ ਘੱਟ ਜਾਣ। ਜੇਕਰ ਤੁਸੀਂ ਬੱਚੇ ਨੂੰ ਕੰਮ ਤੇ ਲਾਓਗੇ, ਨਾਲੇ ਤਾਂ ਬੱਚਾ ਕੰਮ ਸਿੱਖੂਗਾ, ਨਾਲੇ ਸਰੀਰਕ ਤੌਰ ਤੇ ਤੰਦਰੁਸਤ ਰਹੂਗਾ ਤੇ ਨਾਲੇ ਉਹ ਪੜ੍ਹਾਈ ਵੀ ਵੱਧ ਕਰੂਗਾ।
ਇਹ ਚੀਜ਼ਾਂ ਵੱਲ ਧਿਆਨ ਦੇਈਏ, ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ ਬੱਚਿਆਂ ਨੂੰ ਘਰ ਦੇ ਕੰਮ ਸਿਖਾਉਣੇ। ਮੁੰਡੇ ਆ ਉਹਨਾਂ ਨੂੰ ਖੇਤੀ ਸਿਖਾਉਣੀ, ਬੇਟੀਆਂ ਨੇ ਉਹਨਾਂ ਨੂੰ ਘਰਾਂ ਦੇ ਕੰਮ ਲਾਉਣੇ, ਧਾਰਾਂ ਚੋਣ ਲਾਉਣਾ ਹੈ ਨਾ, ਸਿਖਾਉਣੀਆਂ ਹਰ ਇੱਕ ਚੀਜ਼। ਜੇ ਉਹ ਸਿੱਖਣਗੇ ਤਾਂ ਹੀ ਉਹ ਕਰਨਗੇ। ਜਦੋਂ 25 ਸਾਲ ਦੀ ਉਮਰ ਤੱਕ ਪੜ੍ਹਨ 'ਤੇ ਹੀ ਰਹਿ ਗਏ, ਉਦੋਂ ਬਾਅਦ ਉਹ ਕੰਮ ਨਹੀਂ ਸਿੱਖ ਸਕਦੇ, ਕਿਉਂਕਿ ਬੰਦਾ ਉਦੋਂ ਪੂਰਾ ਮੈਚੁਰ ਹੋ ਜਾਂਦਾ, ਉਦੋਂ ਬਾਅਦ ਉਹ ਕੁਛ ਨਹੀਂ ਸਿੱਖ ਸਕਦਾ। ਬਾਬਾ ਕਹਿੰਦਾ ਸੁਨੇਹਾ ਰੋਟੀ ਬਣਾ ਲਿਆ ਕਰੋ। ਮੈਂ ਬਾਬਾ ਜੇ ਸੁੱਤਾ ਰਿਹਾ ਫਿਰ ਤਾਂ ਬਣ ਜੂਗੀ, ਜੇ ਉੱਠ ਖੜਾ ਮੈਂ ਫੇਰ ਨਹੀਂ ਬਣਨੀ। ਅੱਜ ਉਹ ਸਵੇਰੇ ਮੇਰੇ ਨਾਲ 4 ਵਜੇ ਉੱਠਿਆ ਸੀ। ਸਵੇਰ ਦੀ ਮੈਂ 4 ਵਜੇ ਦੀ ਉੱਠੀ ਹਾਂ, ਆਹ ਟਾਈਮ ਹੋ ਗਿਆ ਨਾ। 4 ਵਜੇ ਉੱਠ ਕੇ ਚਾਹ ਬਣਾਈ, ਫਿਰ ਜੋਰਾਵਰ ਉੱਠ ਖੜਾ, ਉਹਨੂੰ ਖੇਡ ਲਾਇਆ ਅੱਧਾ ਘੰਟਾ, 4:45 ਹੋ ਗਏ। 4:45 ਵਜੇ, 4 ਵਜੇ ਦੀ ਬਣੀ ਹੋਈ ਚਾਹ ਮੈਂ 4:45 ਪੀਤੀ ਹੈ। 4:45 ਚਾਹ ਪੀ ਕੇ ਸਬਜ਼ੀ ਕੱਟ ਕੇ ਸਬਜ਼ੀ ਧਰੀ, ਬੱਚਿਆਂ ਦਾ ਪਾਣੀ ਪੂਣੀ ਗਰਮ ਕੀਤਾ, ਕੱਪੜੇ ਪ੍ਰੈਸ ਕੀਤੇ ਹਨਾ। ਤੇ ਫਿਰ ਅਮਰੀਨ ਹੋਰਾਂ ਨੂੰ ਰੈਡੀ ਕੀਤਾ। ਉਸ ਤੋਂ ਬਾਅਦ ਜੋਰਾਵਰ ਸੌਂ ਗਿਆ, ਉਹਨੂੰ ਸਮਾਇਆ ਹਨਾ, ਉਹਨੂੰ ਸਮਾ ਕੇ ਹੁਣ ਮੈਂ ਰੋਟੀ ਬਣਾ ਰਹੀ ਹਾਂ। ਅੱਗੇ ਉਹ ਨਹੀਂ ਉੱਠਦਾ ਹੁੰਦਾ ਅਮਰੀਨ ਹੋਰਾਂ ਦੇ ਨਾਲ 5:30 ਵਜੇ, ਅੱਜ ਉਹ ਮੇਰੇ ਨਾਲ ਉੱਠ ਖੜਾ। 4 ਵਜੇ ਦੀ ਉੱਠੀ ਨੂੰ 9 ਵੱਜ ਗਏ, ਜਦੋਂ ਰੋਟੀਆਂ ਪੱਕਣਗੀਆਂ ਉਦੋਂ 10 ਵੱਜ ਜਾਣਗੇ। ਫਿਰ ਮੈਂ ਕਿਹਾ ਨਾ 10 ਵੱਜ ਜਾਣਗੇ ਰੋਟੀ ਨੂੰ, ਇੰਨਾ ਵੱਡਾ ਕੰਮ ਹੁੰਦਾ ਰੋਟੀ ਦਾ ਹਨਾ। ਦੋ ਡਰਾਈਵਰ ਆਪਣੇ ਜਿਹੜੇ ਘਰੇ ਕੰਮ ਕਰਦੇ, ਇੱਕ ਬਾਬਾ ਇੱਕ ਸੀਰੀ ਹਨਾ, ਵੀ ਉਹ ਰੋਟੀ ਖਾਈ ਜਾਂਦੇ ਆ। ਤਿੰਨ ਜਾਣੇ ਮਸ਼ੀਨ ਵਾਲੇ ਆ, ਪੰਜ ਛੇਵਾਂ ਭਈਆ। ਤੇ ਇੱਕ ਦਿਹਾੜੀ ਆ ਗੁਰਪ੍ਰੀਤ ਹੁਣ ਪੁੱਛਣ ਗਏ ਆ ਵੀ ਜੇ ਮਿਲ ਗਿਆ ਤਾਂ ਸੌਖਾ ਹੋ ਜਾਊਗਾ, ਜਾਂ ਕੋਈ ਡਰਾਈਵਰ ਆ ਗਿਆ ਟਰੈਕਟਰ ਵਾਲਾ, ਜਿਹਦਾ ਟਰੈਕਟਰ ਲਿਆਂਦਾ ਉਹਨੂੰ ਫੋਨ ਕੀਤਾ। 7-8 ਬੰਦਿਆਂ ਦੀ ਰੋਟੀ ਹੋ ਗਈ। ਇਕੱਲਾ ਜਾਣਾ ਕੀ ਕਰੇ ਹਨਾ, ਪੂਰੇ ਟੱਬਰ ਦਾ ਕੰਮ ਆ ਵੀ ਦੋ ਤਿੰਨ ਬੁੜੀਆਂ ਚਾਹੀਦੀਆਂ ਇੰਨੇ ਕੰਮ ਤੇ ਤਾਂ। ਕੇਰਾਂ ਤਾਂ ਹੁਣ ਰੋਟੀ ਬਣਾ ਕੇ ਨਾ ਜਮਾਂ ਜਾਨ ਨਿਕਲ ਜੂ। ਇੱਕ ਜਿਵੇਂ ਮੈਂ ਹੁਣ ਕਿਹਾ ਬੱਚਿਆਂ ਨੂੰ ਕੰਮ ਸਿਖਾਉਣਾ ਚਾਹੀਦਾ, ਮੈਨੂੰ ਚੁੱਲ੍ਹੇ ਤੇ ਰੋਟੀ ਨਹੀਂ ਬਣਾਉਣੀ ਆਉਂਦੀ, ਇਕੱਲੀ ਤਾਂ ਮੇਰੇ ਤੋਂ ਰੋਟੀ ਨਹੀਂ ਪੱਕਦੀ, ਜੇ ਤਾਂ ਮੰਮੀ ਨਾਲ ਲੱਗ ਜਾਣ ਫਿਰ ਤਾਂ ਬਣ ਜਾਂਦੀਆਂ ਨੇ। ਪਰ ਹੁਣ ਸੀਜ਼ਨ ਦੀ ਰੁੱਤ ਆ ਵੀ ਹੁਣ ਕੌਣ ਨਾਲ ਲੱਗੇ ਹਨਾ, ਉਹਨਾਂ ਦੇ ਵੀ ਆਪਦੇ ਘਰੇ ਕੰਮ ਆ। ਚੁੱਲ੍ਹੇ ਤੇ ਤਾਂ ਫਿਰ ਮੇਰੇ ਤੋਂ ਬਾਹਲੀ ਹੌਲੀ ਰੋਟੀ ਪੱਕਦੀ ਆ, ਤੇ ਨਹੀਂ ਚੁੱਲ੍ਹੇ ਤੇ ਰੋਟੀ ਬਣਾਉਣੀ ਸੌਖੀ ਆ। ਗੈਸ ਤੇ ਇੱਥੇ ਖੜੀ ਥੱਕ ਜਾਂਦੀ ਆ। ਥੱਲੇ ਚੁੱਲ੍ਹਾ ਮੈਂ ਤਾਂ ਨਹੀਂ ਲਾਉਂਦੀ, ਮੈਂ ਫੇਰ ਚੱਕਣਾ ਪਊਗਾ, ਥਾਂ ਗਰਮ ਹੋ ਜਾਂਦਾ, ਬੱਚਾ ਛੋਟਾ ਹੈਗਾ, ਕਈ ਵਾਰੀ ਆ ਕੇ ਉੱਤੇ ਹੀ ਹੱਥ ਲਾ ਲੈਂਦਾ, ਤਾਂ ਕਰਕੇ ਖੜ ਕੇ ਰੋਟੀ ਬਣਾਉਣੀ ਆ। ਤੇ 1.5 ਘੰਟਾ ਖੜਨਾ ਹਨਾ, ਬਾਹਲਾ ਔਖਾ। ਚਲੋ ਠੀਕ ਹੈ ਜੀ, ਕਰਦੇ ਹਾਂ ਵਲੌਗ the and, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਨਾਲ, ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਛੋਟੇ ਛੋਟੇ shorts ਜ਼ਰੂਰ ਅਪਲੋਡ ਕਰਦੀ ਰਹਿੰਦੀ ਹਾਂ ਸਵੇਰੇ ਸ਼ਾਮ, ਤਾਂ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ।
ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਵੱਧ ਤੋਂ ਵੱਧ ਮੇਰਾ ਕੰਮ ਨੂੰ ਦੇਖ ਕੇ ਉਹਨੂੰ ਐਪਰੀਸ਼ੀਏਟ ਕਰੋ, ਆਰਡਰ ਦਿਓ, ਕਿਉਂਕਿ ਤੁਸੀਂ ਉਹ ਲੋਕ ਹੋ ਨਾ ਵੀ ਜਦੋਂ ਵੀਡੀਓ ਦੇਖਦੇ ਹੋ ਤੁਹਾਨੂੰ ਪਤਾ ਲੱਗ ਜਾਂਦਾ ਕਿ ਕੌਣ ਕਿੱਦਾਂ ਦਾ। ਤੇ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ, ਮੈਨੂੰ ਮੇਰੇ ਕੰਮ ਨੂੰ ਕਰਨ ਦੇ ਵਿੱਚ ਮੇਰੀ ਹੈਲਪ ਜ਼ਰੂਰ ਕਰੋਗੇ। ਤੇ ਕੁਝ ਕੁ ਭੈਣਾਂ ਦੇ ਡੇਲੀ ਮੇਰੇ ਕੋਲ ਮੈਸੇਜ ਆ ਰਹੇ ਨੇ ਕਿ ਦੀਦੀ ਚੋਪ ਦੀ ਕਢਾਈ ਸਿਖਾ ਦਿਓ, ਚੋਪ ਦੀ ਕਢਾਈ ਦੀ ਵੀਡੀਓ ਮੈਂ ਡਿਟੇਲ ਦੇ ਵਿੱਚ ਬਣਾਉਂਗੀ ਜੀ। ਪਹਿਲਾਂ ਬਸ ਆਹ ਲੇਬਰ ਵਾਲਾ ਕੰਮ ਖਤਮ ਹੋ ਜਾਏ ਨਾ, ਉਸ ਤੋਂ ਬਾਅਦ ਵੀਡੀਓ ਵਧੀਆ ਕਰਕੇ ਬਣਾਵਾਂਗੀ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ, ਬਿਲਕੁਲ ਫਰੇਮ ਦੇ ਉੱਤੇ ਕੈਮਰਾ ਕਰਕੇ। ਕਿਉਂਕਿ ਜਿਹੜੀ ਮੈਂ ਪਹਿਲਾਂ ਵੀਡੀਓ ਬਣਾਈ ਸੀ ਹਨਾ, ਉਹ ਇੰਨੀ ਥੋੜੀ ਜਿਹੀ ਦੂਰੋਂ ਬਣਾਈ ਸੀ, ਪਤਾ ਘੱਟ ਲੱਗਦਾ ਉਹਦੇ 'ਚ, ਤਾਂ ਮੈਂ ਬਿਲਕੁਲ ਨੇੜੇ ਕਰਕੇ ਫਿਰ ਵੀਡੀਓ ਬਣਾਵਾਂਗੀ ਤਾਂ ਕਿ ਮੇਰਾ ਹੱਥ ਘੱਟ ਦਿਸੇ, ਸੂਈ ਧਾਗਾ ਤੇ ਡਿਜ਼ਾਈਨ ਪ੍ਰੋਪਰ ਦਿਸੇ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।